ਧੰਨ ਧੰਨ ਸੰਤ ਬਾਬਾ ਕਰਮ ਸਿੰਘ ਜੀ, ਬਾਬਾ ਮਾਝਾ ਸਿੰਘ ਜੀ।
ਆਹ ਦੇਖੋ, ਅੱਖਾਂ ਬੰਦ ਹੋਣੀਆਂ ਸ਼ੁਰੂ ਹੋ ਗਈਆਂ ਨਾ, ਸਮਝ ਲਓ ਸੌਣਾ ਸ਼ੁਰੂ ਹੋ ਗਿਆ।
ਤਾਂ ਹਿਲਾਈ ਜਾਓ, ਬੱਚੇ ਨੂੰ ਹੋਰ ਕੋਈ ਮੂਵਮੈਂਟ ਕਰਨ ਦਾ ਮੌਕਾ ਨਾ ਦਿਓ। ਬਸ ਬੱਚੇ ਨੂੰ ਕਹੋ ਬਸ ਏਦਾਂ, ਹਾਂ, ਬੱਚੇ ਨੇ ਆਪੇ ਊਂ ਊਂ ਕਰਨ ਲੱਗ ਪੈਣਾ, ਮਤਲਬ ਸੌਂ ਰਿਹਾ।
ਉਹਨੂੰ ਅਸਲ 'ਚ ਆਦਤ ਪਾਤੀ ਨਾ ਤੁਸੀਂ ਏਦਾਂ, ਉਹ ਗੋਦ ਹੀ ਤੁਹਾਡੀ ਲੱਭਦਾ ਰਾਤ ਨੂੰ ਸੌਣ ਵੇਲੇ। ਰਾਤ ਨੂੰ ਇਹਨਾਂ ਤੋਂ ਸੌਂਦਾ, ਦਿਨੇ ਮੈਂ ਸਵਾਨੀ।
ਹਾਂ, ਸੌਂ ਜਾ ਬੱਬੂਆ।
ਉੱਠ ਜਾ, ਜਾਣਾ।
ਹੱਥ ਮਿਹਰ ਵਾਲਾ ਰੱਖੀਂ, ਹੱਥ ਮਿਹਰ ਵਾਲਾ ਰੱਖੀਂ, ਕਿਤੇ ਜਾਵਾਂ ਨਾ ਮੈਂ ਡੋਲ। ਹੈਲੋ ਗਾਇਸ, ਸਤਿ ਸ਼੍ਰੀ ਅਕਾਲ, welcome ਹੈ ਤੁਹਾਡਾ ਸਾਡੇ ਅੱਜ ਦੇ ਵਲੌਗ ਵਿੱਚ। I hope ਤੁਸੀਂ ਸਾਰੇ ਠੀਕ ਹੋਵੋਗੇ, ਹਨਾ ਜੀ ਗਾਇਸ? ਹੋਰ ਗਾਇਸ, ਸਾਰੇ ਚੜ੍ਹਦੀ ਕਲਾ ਚੋਂ? ਹੁਣ ਚੱਲੇ ਆ ਗੁਰਦੁਆਰਾ ਸਾਹਿਬ, ਤਿਆਰ ਹੋ ਕੇ ਅਸੀਂ ਬਾਹਰ ਨਿਕਲ ਆਏ ਆ ਤੇ ਬੀਬਾ ਜੀ ਦੁੱਧ ਗਰਮ ਕਰਨ ਲੱਗ ਗਏ।
ਸਤਿ ਸ਼੍ਰੀ ਅਕਾਲ ਜੀ।
ਦੁੱਧ ਗਰਮ ਕਰ ਲਏ ਗਾਇਸ, ਦੁੱਧ ਰੱਖਿਆ ਆ ਅੰਦਰ ਕਿ ਦੁੱਧ ਗਰਮ ਕਰਕੇ ਜਾਈਏ ਨਾ, ਫਿਰ ਨਾ ਉਹ ਹੁੰਦਾ ਆ ਕਿ ਰਾਤ ਨੂੰ ਛੇਤੀ ਠੰਡਾ ਨਹੀਂ ਹੁੰਦਾ ਤੇ ਠੰਡਾ ਨਹੀਂ ਹੁੰਦਾ, ਇਸ ਕਰਕੇ ਸਾਨੂੰ ਫਰਿੱਜ 'ਚ ਨਹੀਂ ਰੱਖਣਾ ਪੈਂਦਾ, ਔਰ ਫਰਿੱਜ 'ਚ ਨਾ ਰੱਖੀਏ ਤੇ ਫਿਰ ਖਰਾਬ ਹੋ ਜਾਂਦਾ। ਇਸ ਕਰਕੇ ਅਸੀਂ ਗਰਮ ਕਰਕੇ ਜਾਂਦੇ ਹਾਂ, ਆਉਣ ਤੱਕ ਠੰਡਾ ਹੋ ਜਾਏਗਾ, ਹਨਾ? ਫਿਰ ਸਾਨੂੰ ਪਨੀਰ ਬਣਾਉਣਾ ਪੈਂਦਾ, ਪਨੀਰ ਤੋਂ ਫਿਰ ਭੁਰਜੀ ਬਣਾਉਣੀ ਪੈਂਦੀ, ਬੜਾ ਕੁਝ ਕਰਨਾ ਪੈਂਦਾ ਗਾਇਸ। ਹੁਣ ਅਸੀਂ ਅੱਜ ਅੱਜ ਥਾਰ ਤੇ ਨਹੀਂ ਜਾਣਾ, ਅੱਜ ਸਕੂਟੀ ਤੇ ਜਾਣਾ ਗਾਇਸ, ਅਸੀਂ ਐਕਟਿਵਾ ਤੇ ਜਾਣਾ ਅੱਜ।
ਤੇ ਅੰਬ ਚਾਹੀਦੇ ਨਾਲ।
ਅੱਜ ਕੱਲ੍ਹ ਤੇ ਅਸੀਂ ਜਾਣਾ ਸੀ ਕਿਸੇ ਪਾਸੇ, ਤਾਂ ਕਰਕੇ ਵੀ ਗੋਆ ਜਾਣਾ ਸੀ, ਤਾਂ ਕਰਕੇ ਅਸੀਂ ਗੱਡੀ ਲੈ ਕੇ ਨਿਕਲੇ। ਅੱਜ ਅਸੀਂ ਗੁਰਦੁਆਰਾ ਜਾਣਾ, ਗੁਰਦੁਆਰਾ ਸਾਹਿਬ ਤੋਂ ਅੱਡੇ ਤੇ ਆਣਾ ਥੋੜ੍ਹਾ ਕੰਮ। ਗਾਇਸ, ਹਵਾ ਚੱਲਣ ਦੀ ਮਿੱਠੀ ਮਿੱਠੀ ਠੰਡੀ ਠੰਡੀ ਹਵਾ, ਹੈ ਨਾ ਰਾਜਵੀਰ? ਹਵਾ ਚੱਲਦੀ ਨਾ? ਹਾਂ। ਆਹ ਚੇਅਰ ਲਈ ਸੀ ਜੀ, ਜਦੋਂ ਸੁਖਵੀਰ ਛੋਟਾ ਜਿਹਾ ਸੀ ਨਾ, ਬਹਿਣ ਲੱਗਾ ਸੀ, ਉਦੋਂ ਲਈ ਸੀ, ਨਾਲ ਚੇਅਰ ਤੇ ਨਾਲ ਫਿਰ ਸਟੂਲ ਜਿਹਾ ਸੀ। ਹੁਣ ਇਹ ਗਾਇਸ ਕੰਮ ਆਵੇਗਾ ਰਾਜਵੀਰ ਦੇ, ਹਨਾ? ਹੁਣ ਰਾਜਵੀਰ ਬੈਠੇ ਕਰੇਗਾ ਇੱਥੇ। ਆਹ ਦੇਖੋ, ਰਾਜਵੀਰ ਦਾ ਧਿਆਨ ਕਿੱਥੇ ਆ? ਕਿੱਧਰ ਧਿਆਨ ਤੇਰਾ? ਹੈਂ? ਕਿੱਧਰ ਕੋ ਦੇਖਤੇ ਹੋ? ਉਹ ਹਰਪ੍ਰੀਤ ਆਈ ਸੀ ਨਾ ਇੱਧਰ ਰੱਖਣ ਨੂੰ ਬੋਤਲ ਖਾਲੀ, ਉਹਦੇ ਵੱਲ ਧਿਆਨ।
ਪਿੱਛੇ ਨੂੰ ਤੁਰਿਆ ਜਾਂਦਾ, ਅੱਗੇ ਰਹਿ ਤਾਂ। ਈ ਹੋਈ ਜਾਂਦਾ। ਈ ਹੋਈ ਜਾਂਦਾ। ਸਮਾਈਲੀਆਂ ਬੜੀਆਂ ਹੁੰਦੀਆਂ ਤੈਨੂੰ।
ਸਮਾਈਲ ਤੇ ਐ ਦੁਖੜੀ ਤੋੜਦੀ। ਇਹ ਰਾਜਵੀਰ ਨੇ ਪਾਇਆ ਗਾਇਸ ਨਯਾ ਸੂਟ। ਇਹ ਅਸੀਂ ਲਿਆ ਸੀ ਵਿਸ਼ਾਲ ਮੈਗਾ ਮਾਰਟ ਤੋਂ, ਦੋ ਸੂਟ ਲਏ ਸੀ ਇਹਦੇ। ਕੀ ਗੱਲ? ਓ, ਇਹ ਚੋਰੀ ਕਰਕੇ ਲੈ ਕੇ ਆਇਆ ਬਿਸਕੁਟ। ਤੂੰ ਦੇਖਣੀ ਆ ਵੇ ਭਾ, ਚੋਰੀ ਕਰਕੇ ਬਿਸਕੁਟ ਲੈ ਕੇ ਆਇਆ ਵੀ।
ਹਾਂਜੀ, ਕੀ ਕਹਿਣਾ ਚਾਹੁੰਦੇ ਤੁਸੀਂ, ਦੱਸੋ? ਓਏ ਉਹਦੇ ਕੰਮ ਕੱਲਾ ਕੱਲਾ ਖਾਈ ਜਾਂਦਾ। ਤੈਨੂੰ ਨੀ ਪੁੱਛਿਆ? ਉਹ ਰਾਜਵੀਰ ਨੂੰ ਬਿਸਕੁਟ ਦਿੱਤੇ ਹੀ ਨਹੀਂ। ਉਹ ਤੈਨੂੰ ਨੀ ਪੁੱਛੇ? ਹੈਂ? ਚੱਕ ਲੈ।
ਇੱਕ ਲੈ।
ਸਾਰਾ ਲੈ ਲੈ, ਲਿਫਾਫਾ ਲੈ ਲੈ।
ਇੱਕ ਲੈ।
ਲਿਫਾਫੇ ਫੜਨ ਲੱਗ ਗਿਆ। ਲਿਫਾਫਾ ਲੈ ਲਓ, ਲੈ ਲਓ, ਲੈ ਲਓ। ਫੜਾਏ ਨਹੀਂ ਇਹਨੇ, ਖਿਲਾਰ ਦੇਣੇ। ਫੜ ਲੈ, ਫੜ ਲੈ। ਲਿਫਾਫੇ ਫੜੇ ਤੇ ਕਹਿੰਦਾ ਮੈਂ ਇੱਕ ਨਹੀਂ ਲੈਣਾ, ਲਿਫਾਫਾ ਹੀ ਲੈਣਾ ਮੈਂ। ਉਹ ਲੱਗਾ, ਲੱਗਾ, ਠੱਪਣ ਲੱਗਾ ਹੀ। ਡਿੱਗੇਗਾ। ਉੱਪਰ ਚੜ੍ਹਦੇ ਹੀ ਦਰਸ਼ਨ ਹੁੰਦੇ ਹਨ ਸੰਤ ਬਾਬਾ ਮਾਝਾ ਸਿੰਘ ਜੀ ਦੇ, ਚੌਥੇ ਗੱਦੀ ਨਸ਼ੀਨ ਜਿਹੜੇ ਡੇਰਾ ਬਾਬਾ ਕਰਮ ਸਿੰਘ, ਬਾਬਾ ਮੱਖਣ ਸ਼ਾਹ ਲੁਬਾਣਾ, ਸੰਤ ਬਾਬਾ ਪ੍ਰੇਮ ਸਿੰਘ ਜੀ ਦੇ ਲੱਗੇ। ਵਾਹਿਗੁਰੂ ਜੀ। ਹੋਰ ਬਾਬਿਓ, ਠੀਕ ਹੋ? ਚੜ੍ਹਦੀ ਕਲਾ ਚਾਹੀਦੀ। ਇਹ ਸੁਖਬੀਰ ਦੇ ਲੱਗੇ ਛੋਟੇ। ਧੰਨ ਧੰਨ ਸੰਤ ਬਾਬਾ ਕਰਮ ਸਿੰਘ ਜੀ, ਬਾਬਾ ਮਾਝਾ ਸਿੰਘ ਜੀ। ਸੱਚਖੰਡ ਵਸੈ ਨਿਰੰਕਾਰ, ਕਰੋ ਦਰਸ਼ਨ ਵਾਹਿਗੁਰੂ ਜੀ।
ਚੋਰੀ ਚੋਰੀ ਤੱਕਦਾ ਮੈਨੂੰ, ਚੋਰੀ ਚੋਰੀ।
ਗਾਇਸ, ਸੁਖਵੀਰ ਡਿੱਗ ਗਿਆ ਜੀ, ਹੁਣ ਲੰਗੜਾ ਕੇ ਤੁਰਨ ਡਿਆ ਜੀ। ਹਾਂ, ਕਿੱਦਾਂ ਡਿੱਗਾ? ਹੈਂ?
ਸਲਿੱਪ ਹੋ ਗਿਆ ਪੈਰ।
ਸਲਿੱਪ। ਤੇ ਤੂੰ ਪੰਗੇ ਕਾਹਤੋਂ ਲੈਣ ਡਿਆ ਸੀ ਪਹਿਲਾਂ?
ਫੜਦਾ ਪਿਆ ਸੀ।
ਫੜਦਾ ਪਿਆ ਸੀ। ਹੁਣ ਪਸੀਨਾ ਸੁਕਾ ਲੈ ਤੇ ਨਹਾ ਲੈ। ਗਾਇਸ, ਆਪਣੇ ਬੱਚਿਆਂ ਨੂੰ ਬੰਨ੍ਹ ਕੇ ਰੱਖਿਆ ਕਰੋ ਤੁਸੀਂ।
ਜਿੰਨੇ ਖੁੱਲ੍ਹੇ ਛੱਡੇ ਨਾ ਤੁਸੀਂ, ਓਨੇ ਭੂਏ ਚੜ੍ਹੇ ਨੇ। ਨਿਆਣਿਆਂ ਨੂੰ ਬੰਨ੍ਹ ਕੇ ਰੱਖੋ। ਸੰਗਲ ਓਧਰ ਮੱਝ ਦਾ ਖਾਲੀ ਹੋਣਾ, ਮੱਝ ਤਾਂ ਵੇਚਤੀ ਅਸੀਂ, ਉਹ ਬੰਦ ਨਾ ਕਰਨਾ ਤੇਰੀ ਲੱਤ ਨਾਲ। ਟੁੱਟੇ।
ਪਹਿਲਾਂ ਤਾਂ ਪੂਰੀ ਲੱਤ ਥੱਲੇ ਈ ਚੱਲ ਜਾਂਦੀ ਆ, ਸਗੋਂ ਸ਼ੁਕਰ ਆ ਏਦਾਂ ਚੱਲ ਜਾਂਦੀ।
ਟਿਕਦਾ ਨਹੀਂ ਹੈਗਾ। ਆਹ ਕਿਹੜਾ ਗਾਇਸ ਟਿਕਦਾ ਏ?
ਚੰਗਾ ਡਿੱਗ ਗਿਆ ਵਾ।
ਹਾਂ ਓਏ।
ਸਕੂਲੇ ਨਹੀਂ ਜਾਊਂਗਾ, ਹਨਾ।
ਤੂੰ ਕਿਹੜਾ ਟਿਕਦਾ ਏਂ? ਹੈਂ? ਗਾਇਸ, ਇਹ ਦੁੱਧ ਬੜੀ ਔਖਾ ਪੀਂਦਾ ਈ। ਇਹ ਕਹਿੰਦਾ ਤੁਸੀਂ ਜੋ ਖਾਂਦੇ ਨਾ ਚਸਕਾ।
ਹਾਂ, ਦੁੱਧ ਨਹੀਂ ਪੀਣਾ, ਜੋ ਖਾਂਦੇ ਉਹ ਦਓ ਖਾਣ।
ਚਸਕਾ ਕਹਿੰਦਾ ਮੈਨੂੰ ਲਵਾਓ, ਦੁੱਧ ਨਹੀਂ ਪੀਣਾ। ਧੱਕੇ ਨਾਲ ਫੜ ਕੇ ਇਹਨੂੰ ਧੱਕੇ ਨਾਲ ਪਿਲਾਉਣਾ। ਇਹ ਬਾਹਾਂ ਬੂਹਾਂ ਕਵਰ ਕਰਕੇ ਪਿਲਾਉਣਾ ਪੈਂਦਾ।
ਨੀਂਦ ਕਰ ਲਓ, ਨੀਂਦ ਕਰ ਲਓ।
ਦਬਕਾ ਕਿੱਦਾਂ ਮਾਰਦਾ ਤੂੰ ਮੁੰਡੇ ਦੇ?
ਸੋ ਜਾ, ਚੱਲ ਸੋ ਜਾ, ਸੋ ਜਾ, ਸੋ ਜਾ।
ਸੋ ਜਾ, ਸੋ ਜਾ।
ਨਹੀਂ ਸੋਣਾ।
ਉਹ ਪੇਰ ਵੱਜੀ, ਪਾਪਾ ਨੇ ਪੇਰ ਮਾਰੀ ਉਹ ਵੀ।
ਸੋ ਜਾ, ਲਿਆ ਸਵਾਵਾਂ, ਆਪੇ ਕਹਿੰਦਾ ਸਵਾਓ ਮੈਨੂੰ ਵੀ।
ਵੱਜੀਆਂ ਵੀ।
ਹੈਂ ਓਏ। ਓਏ, ਓਏ, ਹਟ, ਹਟ, ਉਰ।
ਨਹੀਂ, ਅੱਖਾਂ ਬੰਦ ਹੋਣ ਡਈਆਂ।
ਹਾਂਜੀ। ਗਾਇਸ, ਸੌਂ ਰਿਹਾ ਏ, ਪਰ ਸੌਣਾ ਨਹੀਂ। ਹੋ ਕੀ?
ਅੱਖਾਂ ਧੱਕੇ ਨਾਲ ਬੰਦ ਹੁੰਦੀਆਂ ਪਈਆਂ ਇਹਦੀਆਂ।
ਸੌਂਦਾ ਨਹੀਂ। ਹੈਂ? ਹਾਂ?
ਚੱਲ ਸੋ, ਚੱਲ ਸੋ, ਸੋ ਜਾ।
ਨਿਆਣਿਆਂ ਸਵਾਉਣ ਦੇ ਤਰੀਕੇ ਸਿੱਖੋ।
ਵਾਹਿਗੁਰੂ, ਵਾਹਿਗੁਰੂ। ਸੋ ਜਾ, ਸੋ, ਚੱਲ ਸੋ ਜਾ। ਵਾਹ ਵੇ, ਵਾਹ ਵੇ, ਵਾਹ ਵੇ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਓਏ।
ਸਿੱਖੋ ਤਰੀਕੇ ਸੌਖੇ, ਆਸਾਨ। ਬੱਚਾ ਤਾਂ ਵੀ ਨਾ ਸੌਵੇ ਤੇ ਚੱਕ ਕੇ ਸਾਈਡ ਤੇ ਬਿਠਾ ਦਿਓ।
ਆ, ਇੱਧਰ, ਵਾਹ, ਵਾਹ, ਵਾਹ। ਆ ਦੇਖੋ, ਅੱਖਾਂ ਬੰਦ ਹੋਣੀਆਂ ਸ਼ੁਰੂ ਹੋ ਗਈਆਂ ਨਾ, ਸਮਝ ਲਓ ਸੌਣਾ ਸ਼ੁਰੂ ਹੋ ਗਿਆ।
ਹਿਲਾਈ ਜਾਓ ਬੱਚੇ ਨੂੰ, ਹੋਰ ਕੋਈ ਮੂਵਮੈਂਟ ਕਰਨ ਦਾ ਮੌਕਾ ਨਾ ਦਿਓ। ਬਸ ਬੱਚੇ ਨੂੰ ਕਹੋ ਕਿ ਬਸ ਏਦਾਂ, ਹਾਂ, ਬੱਚੇ ਨੇ ਆਪੇ ਊਂ ਊਂ ਕਰਨ ਲੱਗ ਪੈਣਾ, ਮਤਲਬ ਸੌਂ ਰਿਹਾ। ਬੱਚੇ ਜੀ, ਓ ਬੱਚੇ ਜੀ, ਆਪਾਂ ਸੌਂ ਰਹੇ ਆਂ? ਨਹੀਂ ਸੌਂਦਾ ਤੇ ਫਿਰ ਚੱਕ ਕੇ ਸਾਈਡ ਤੇ ਬਿਠਾ ਦਿਓ ਤੇ ਆਪਣੇ ਘਰ ਵਾਲੇ ਦੇ ਅੱਗੇ ਕਰ ਦਿਓ, ਲੈ ਸਵਾ।
ਵਾਰੀ ਆ ਜਾਣੀ ਤੁਹਾਡੀ ਫਿਰ, ਐਵੇਂ ਨਾ ਛੇੜੋ ਮੈਨੂੰ।
ਉਹ ਮਤਲਬ, ਉਹ ਮਤਲਬ ਇਹ ਹੁਣ ਆਪਣੀ ਮਾਤਾ ਸ਼੍ਰੀ ਨੂੰ ਤੰਗ ਕਰਨ ਡਿਆ।
ਦੇਖੋ ਹੁਣ ਬਹਿ ਗਿਆ।
ਮਾਤਾ ਸ਼੍ਰੀ ਛੇਤੀ ਖਿਝਣ ਵਾਲੇ ਨੇ। ਉਹਨੇ ਮਾਤਾ ਸ਼੍ਰੀ ਨੇ ਹੌਲੀ ਹੌਲੀ ਸਾਈਡ ਤੇ ਕਰਨ ਡਏ ਨੇ। ਚਲੋ ਜੀ, ਇੱਕ ਅੱਧਾ ਤੇ ਹੋ ਗਿਆ ਸਾਈਡ ਤੇ, ਅੱਧਾ ਕੁ ਰਹਿ ਗਿਆ ਗਾਇਸ।
ਨਾ ਨਾ, ਮੇਰਾ ਪੁੱਤ ਨਾ। ਗਾਇਜ਼, ਮੇਰਾ ਕੋਈ ਕਸੂਰ ਨਹੀਂ, ਉਹ ਦੇਖਦਾ ਈ ਆਪਣੇ ਪਾਪਾ ਵੱਲ ਪਿਆ। ਦੇਖੋ, ਉਹ ਦੇਖੋ, ਉਹ ਆਪ ਜਾਂਦਾ ਪਿਆ ਓਧਰ ਨੂੰ, ਮੇਰਾ ਨਹੀਂ ਕੋਈ ਕਸੂਰ।
ਗਾਇਸ, ਰਾਤ ਨੂੰ ਮੇਰੀ ਵਾਰੀ ਹੁੰਦੀ ਹੈ ਜੀ, ਕਾਹਤੋਂ ਕਹਿਣਾ ਐਵੇਂ। ਵਾਹ ਵੇ, ਵਾਹ ਵੇ।
ਉਹਨੂੰ ਅਸਲ 'ਚ ਆਦਤ ਪਾਤੀ ਨਾ ਤੁਸੀਂ ਏਦਾਂ, ਉਹ ਗੋਦ ਹੀ ਤੁਹਾਡੀ ਲੱਭਦਾ ਰਾਤ ਨੂੰ ਸੌਣ ਵੇਲੇ। ਰਾਤ ਨੂੰ ਇੰਨਾ ਕੁ ਸੌਂਦਾ, ਦਿਨੇ ਮੈਂ ਸਵਾਨੀ।
ਹਾਂ, ਸੌਂ ਜਾ ਬੱਬੂਆ।
ਉੱਠ ਜਾ, ਜਾ ਨਹਾ ਕੇ ਆ ਛੇਤੀ ਆ।
ਬਿੱਲੀ ਆਈ ਆ। ਸੌਂ ਜਾ ਬੱਬੂਆ, ਮੈਨੂੰ ਬਿੱਲੀ ਆਈ ਆ, ਮਿਆਉ ਮਿਆਉ। ਇਹ ਬੱਬਾ ਸੋ ਗਿਆ। ਸੋ ਜਾ, ਸੋ ਜਾ, ਅੱਖਾਂ ਬੰਦ ਹੋ ਗਈਆਂ। ਹਾਂਜੀ ਗਾਇਸ, ਦੇਖੋ ਰਾਜਵੀਰ ਨੂੰ ਮੈਂ ਸਵਾਤਾ ਹੈ। ਦੇਖੋ ਬਾਊ ਜੀ ਸੌਂ ਗਏ ਨੇ, ਆਰਪੀ ਚਲ ਗਈ ਰੋਟੀ ਪਕਾਉਣ। ਇਸ ਕੁ ਵੇਲੇ ਨਾ ਇਹ ਮੈਨੂੰ ਹੀ ਕਹਿੰਦਾ ਕਿ ਇਸ ਵੇਲੇ ਪਾਪਾ ਸਵਾਉਣ ਮੈਨੂੰ, ਇਸ ਵੇਲੇ ਫਿਰ ਮੈਨੂੰ ਸੌਣਾ ਪੈਂਦਾ ਹੈ। ਸੌਂ ਜਾ ਬੱਬੂ, ਸੌਂ ਜਾ। ਵਾਹਿਗੁਰੂ, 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 ਵਾਹਿਗੁਰੂ। ਸੌਂ ਗਿਆ, ਸੌਂ ਗਿਆ। ਇਹ ਬੱਚੇ ਇੱਕ ਹਿਸਾਬ ਦੇ, ਜਦੋਂ ਤੁਸੀਂ ਆਉਂਦੇ ਕੰਮ ਕਾਰ ਤੋਂ, ਆਪਣੇ ਕੋਈ ਵੀ ਕੰਮ ਤੋਂ ਆਉਂਦੇ ਨਾ, ਜਦੋਂ ਤੁਸੀਂ ਆਪਣੇ ਬੱਚੇ ਨੂੰ ਆਪਣੀ ਗੋਦ ਵਿੱਚ ਲੈ ਕੇ ਬਹਿੰਦੇ ਹੋ ਨਾ, ਤੇ ਐਨ ਥਕਾਵਟ ਉਤਰ ਜਾਂਦੀ ਤੁਹਾਡੀ। ਜਦੋਂ ਬੱਚਾ ਤੁਹਾਡੇ ਚਿਹਰੇ ਵੱਲ ਵੇਖ ਕੇ ਹੱਸਦਾ, ਸਮਾਈਲੀ ਕਰਦਾ ਨਾ, ਜਦੋਂ ਰਾਜਵੀਰ, ਮੈਂ ਆਪਣੀ ਗੱਲ ਕਰਦਾ, ਜਦੋਂ ਰਾਜਵੀਰ ਵੇਖ ਕੇ ਹੱਸਦਾ, ਸਮਾਈਲੀ ਕਰਦਾ ਨਾ, ਮੇਰੀ ਥਕਾਵਟ ਉਤਰ ਜਾਂਦੀ ਸਾਰੀ। ਕੋਈ ਥੱਕਿਆ ਥੁੱਕਿਆ ਨਹੀਂ ਮੈਂ ਮਹਿਸੂਸ ਕਰਦਾ ਆਪਣੇ ਆਪ ਨੂੰ। ਇੰਨੇ ਆ ਬਹੁਤ ਕਰਮਾਂ ਵਾਲੇ ਮੇਰੇ ਬੱਚੇ। ਵੱਡਾ ਵੀ ਕਰਮਾਂ ਵਾਲਾ, ਇਹ ਵੀ ਕਰਮਾਂ ਵਾਲਾ। ਇਹ ਕਰਮ ਆਪਣੇ ਆਪ ਲੈ ਕੇ ਆਏ ਨੇ, ਮੈਂ ਥੋੜ੍ਹਾ ਪਾਲਣਾ ਇਹਨਾਂ ਨੂੰ, ਪਾਲਣ ਵਾਲਾ ਗੁਰੂ ਰਾਮਦਾਸ ਮਹਾਰਾਜ। ਕਰਮ ਇਹ ਆਪ ਆਪਣੇ ਨਾਲ ਲੈ ਕੇ ਆਏ ਨੇ। ਅਸੀਂ ਨਾ ਬਾਹਰ ਸਾਹਮਣੇ ਉਹ ਝੋਨਾ ਲਗਾਉਂਦੇ ਸੀ ਤੇ ਉਹਨਾਂ ਦਾ ਇੱਕ ਬੱਚਾ ਸੀ ਛੋਟਾ ਜਿਹਾ, ਉਹ ਇੱਥੇ ਹੀ ਗਲੀ 'ਚ ਇੱਥੇ ਨਾ ਉਹਨਾਂ ਨੇ ਉੱਥੇ ਸਵਾ ਤਾ ਉਹਨੂੰ। ਤੇ ਬੜਾ ਹੋਰ ਤਰ੍ਹਾਂ ਉਹ ਵੇਖ ਕੇ ਹੋਵੇ ਕਿ ਜਾਂ ਨਾ ਉਹਨਾਂ ਦੇ ਪੂਰੇ ਤਨ 'ਤੇ ਕੱਪੜੇ ਆ ਤੇ ਨਾ ਖਾਣ ਨੂੰ ਪੂਰਾ ਉਹਨਾਂ ਨੂੰ ਚੰਗੀ ਤਰ੍ਹਾਂ ਮਿਲਦਾ ਆ, ਤੇ ਬਹੁਤ ਔਖਾ ਆ। ਉਹੀ ਗੱਲ ਕਰਨ ਦੇ ਸੀ, ਆਰਪੀ ਕਹਿੰਦੀ ਇੱਦਾਂ ਨਹੀਂ ਹੋਣਾ ਚਾਹੀਦਾ ਨਾ, ਰੱਬ ਨੂੰ ਬਰਾਬਰ ਰੱਖਣਾ ਚਾਹੀਦਾ। ਤੇ ਮੈਂ ਕਿਹਾ ਇਹ ਕਰਮ ਲੈ ਕੇ ਆਏ ਆਪਣੇ, ਹੈ ਨਾ ਬੱਚੇ, ਇਹ ਵੀ ਕਰਮ ਲੈ ਕੇ ਆਏ, ਇਹਨਾਂ ਦੇ ਜੋ ਕਰਮਾਂ 'ਚ ਉਹ ਇਹਨਾਂ ਨੂੰ ਮਿਲਣਾ ਆ। ਤੇ ਜੋ ਮੈਂ ਕਿਹਾ ਅੰਬਾਨੀਆਂ ਦੇ ਘਰੇ ਵੀ ਉਹ ਜੰਮਦੇ ਆ ਬੱਚੇ, ਉਹ ਵੀ ਆਪਣੇ ਕਰਮ ਲੈ ਕੇ ਆਉਂਦੇ ਨੇ, ਹੈ ਨਾ, ਸਾਰੇ ਆਪਣੇ ਕਰਮ ਲੈ ਕੇ ਆਉਂਦੇ ਨੇ। ਇਹਨਾਂ ਨੂੰ ਵੀ ਜੋ ਜੋ ਵਾਹਿਗੁਰੂ ਦਿੰਦਾ, ਕਿਸੇ ਨੂੰ ਵੀ ਦਿੰਦਾ, ਉਹਨੂੰ ਉਹ ਕਰਮਾਂ ਦੇ ਹਿਸਾਬ ਨਾਲ ਦਿੰਦਾ ਆ। ਕਰਮ ਹੀ ਹੈ ਜਿਹੜੇ ਕਿ ਬੱਚੇ ਦੇ ਨਾਲ ਹੀ ਆ, ਜੰਮਦੇ ਬੱਚੇ ਦੇ ਕਰਮ ਨਾਲ ਹੀ ਲਿਖੇ ਜਾਂਦੇ ਨੇ। ਕਿ ਜਦੋਂ ਉੱਥੇ ਬੱਚੇ ਦੇ ਮੱਥੇ 'ਤੇ ਸਾਰਾ ਲਿਖਿਆ ਜਾਂਦਾ ਹੈ ਕਰਮ, ਜੋ ਜੋ ਬੱਚੇ ਨੂੰ ਮਿਲਣਾ ਆ, ਜੋ ਜੋ ਵੀ ਬੱਚਾ ਆਪਣੇ ਆਪ ਲੈ ਕੇ ਆਉਂਦਾ ਕਰਮ, ਅਸੀਂ ਆਪਣੇ ਲੈ ਕੇ ਆਏ ਹਾਂ। ਸਾਨੂੰ ਜਿੱਥੇ ਸਾਡੇ ਮਾਂ ਪਿਓ ਨੇ ਸਟੈਂਡ ਕੀਤਾ ਇੱਥੇ ਤੱਕ। ਚਲੋ ਮਾਂ ਪਿਓ ਕਰਨ ਦਾ ਇੱਕ ਜ਼ਰੀਆ ਹੁੰਦਾ ਹੈ, ਕਰਨ ਵਾਲਾ ਵਾਹਿਗੁਰੂ ਆਪ ਹੁੰਦਾ ਹੈ। ਹੁਣ ਅਸੀਂ ਵੀ ਕਹੀਏ ਅਸੀਂ ਇਹਨਾਂ ਲਈ ਕੁਝ ਕਰ ਥੋੜ੍ਹਾ ਸਕਦੇ ਹਾਂ, ਬੱਚਿਆਂ ਲਈ ਅਸੀਂ ਨਹੀਂ ਕੁਝ ਕਰ ਸਕਦੇ ਹੈਗੇ। ਇਹ ਕਰਮ ਹੀ ਹੈ ਜਿਹੜੇ ਇਹ ਆਪਣੇ ਆਪ ਇਹਨਾਂ ਨੇ ਕਰਾਉਣਾ ਸਾਡੇ ਕੋਲੋਂ। ਵਾਹਿਗੁਰੂ ਲੰਮੀਆਂ। ਗਾਇਸ, ਗੁਰੂ ਮਹਾਰਾਜ ਦੇ ਅੱਗੇ ਇੱਕ ਅਰਦਾਸ ਬੇਨਤੀ ਕਰਦੇ ਰਿਹਾ ਕਰੋ ਜੋ ਕਿ ਮੈਂ ਆਪਣੀ ਥਿੰਕਿੰਗ ਰੱਖੀ ਹੈ, ਜੋ ਕਿ ਮੈਂ ਸੋਚਦਾ ਹਾਂ, ਮੈਂ ਗੀਤਾਂ ਦੇ ਬੋਲ 'ਚ ਤੁਹਾਨੂੰ ਮੈਂ ਦੱਸਾਂਗਾ। ਹੱਥ ਮਿਹਰ ਵਾਲਾ ਰੱਖੀਂ, ਹੱਥ ਮਿਹਰ ਵਾਲਾ ਰੱਖੀਂ, ਕਿਤੇ ਜਾਵਾਂ ਨਾ ਮੈਂ ਡੋਲ। ਮਿਹਰਾਂ ਵਾਲਿਆ ਸਾਈਆਂ ਰੱਖੀਂ ਚਰਨਾਂ ਦੇ ਕੋਲ, ਮਿਹਰਾਂ ਵਾਲਿਆ ਸਾਈਆਂ ਰੱਖੀਂ ਚਰਨਾਂ ਦੇ ਕੋਲ। ਗਾਉਂਦੇ ਰਿਹਾ ਕਰੋ, ਗੁਰੂ ਮਹਾਰਾਜ ਨੂੰ ਕਹਿੰਦੇ ਰਿਹਾ ਕਰੋ ਕਿ ਮਹਾਰਾਜ ਤੂੰ ਹੀ ਆ, ਸਵਾਸ ਸਵਾਸ ਗੁਰੂ ਰਾਮਦਾਸ। ਓਕੇ ਗਾਇਸ, ਚੰਗਾ ਜੀ, ਇੱਥੇ ਕਰਦੇ ਹਾਂ ਅਸੀਂ ਆਪਣੇ ਅੱਜ ਦੇ ਵਲੌਗ ਦੀ ਸਮਾਪਤੀ। ਮਿਲਦੇ ਹਾਂ ਨਵੀਂ ਸਵੇਰ ਤੇ ਨਵੇਂ ਵਲੌਗ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਅੱਗੇ ਇੱਕ ਅਰਦਾਸ ਸੌਣ ਲੱਗੇ ਕਿ ਇਹ ਵੀ ਕਰ ਲਿਓ ਕਿ ਗੁਰੂ ਰਾਮਦਾਸ ਮਹਾਰਾਜ, ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਆਪ ਜੀ ਦੇ ਮਿਹਰ ਸਦਕਾ ਚਾਰ ਪਹਿਰ ਦਿਨ ਸੁਖ ਸ਼ਾਂਤੀ ਨਾਲ ਬਤੀਤ ਹੋਇਆ ਹੈ, ਚਾਰ ਪਹਿਰ ਰਾਤ ਆਈ ਸੁਖ ਸ਼ਾਂਤੀ ਨਾਲ ਬਤੀਤ ਕਰਾਉਣੀ ਮਹਾਰਾਜ। ਇਹ ਕਹਿ ਕੇ ਮਹਾਰਾਜ ਅੱਗੇ ਸੋਇਆ ਕਰੋ।